ਨਮਸਕਾਰ ਜੀ, R P D twenty-four ਤੁਸੀਂ ਵੇਖ ਰਹੇ ਹੋ। ਪ੍ਰੋਗਰਾਮ vicharvtandra ਦੇ ਵਿੱਚ ਮੈਂ ਹਾਂ ਸ਼ੀਤਲ ਠਾਕੁਰ ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਅਰੁਣਦੀਪ। ਸਵਾਗਤ ਹੈ ਜੀ ਪ੍ਰੋਗਰਾਮ 'ਚ।
ਧੰਨਵਾਦ ਸ਼ੀਤਲ।
ਸਿਆਸਤ ਨਾਲ ਜੁੜੀਆਂ ਖਬਰਾਂ ਦੇ ਉੱਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਵਕਫ਼ ਸੋਧ ਬਿੱਲ ਪਾਸ ਹੋ ਗਿਆ। ਲੋਕ ਸਭਾ ਤੋਂ ਬਾਅਦ ਰਾਜ ਸਭਾ ਦੇ ਵਿੱਚ ਤਕਰੀਬਨ ਕਹਿੰਦੇ ਬਾਰਾਂ ਘੰਟਿਆਂ ਦੀ ਬਹਿਸ ਤੋਂ ਬਾਅਦ ਇਹ ਬਿੱਲ ਪਾਸ ਹੋਇਆ। ਇਸ ਬਿੱਲ ਨੂੰ ਲੈ ਕੇ ਕਾਂਗਰਸ ਪ੍ਰਧਾਨ ਖੜਗੇ ਦਾ ਇਹ ਕਹਿਣਾ ਹੈ ਅਰੁਣਦੀਪ ਜੀ ਕਿ ਇਹ ਜਿਹੜਾ ਬਿੱਲ ਹੈ ਇਹ ਮੁਸਲਮਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਵਾਸਤੇ ਪਾਸ ਹੋਇਆ। ਕੀ ਕਹਿਣਾ ਚਾਹੁੰਦੇ ਹੋ?
ਅ ਦੋ ਦਿਨ ਤੋਂ ਇਸ ਬਿੱਲ ਨੂੰ ਲੈ ਕੇ ਸੰਸਦ ਦੇ ਦੋਨਾਂ ਸਦਨਾਂ ਦੇ ਵਿੱਚ ਬਹਿਸ ਚੱਲ ਰਹੀ ਸੀ, ਚਰਚਾ ਹੋ ਰਹੀ ਸੀਗੀ। ਅ ਵਕਫ਼ ਸੋਧ ਬਿੱਲ ਲੰਬੇ ਸਮੇਂ ਤੋਂ ਪੈਂਡਿੰਗ ਸੀਗਾ। ਉਹਦੇ ਵਿੱਚ ਪਹਿਲਾਂ ਇਹਦੇ ਤੇ ਜੁਆਇੰਟ ਪਾਰਲੀਮੈਂਟ ਕਮੇਟੀ ਬਣੀ, ਉਹਦੇ ਵਿੱਚ ਵਿਰੋਧੀ ਧਿਰ ਨੇ ਜਿਹੜੇ ਇਹਦੇ 'ਚ ਕੁਝ ਅਮੈਂਡਮੈਂਟ ਦੀ ਗੱਲ ਕੀਤੀ ਸੀ, ਸੁਧਾਰ ਦੀ ਗੱਲ ਕੀਤੀ ਸੀ, ਉਹ ਨਹੀਂ ਮੰਨੀਆਂ ਗਈਆਂ ਤੇ ਇਹਨਾਂ ਨੇ ਜੇਪੀਸੀ ਦੇ ਵਿੱਚੋਂ ਪਾਸ ਕਰਕੇ ਫਿਰ ਸੰਸਦ ਦੇ ਵਿੱਚ ਲਿਆਂਦਾ।
ਹਾਂਜੀ। ਹੂੰ
ਸਭ ਤੋਂ ਪਹਿਲਾਂ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅੱਠ ਘੰਟੇ ਦੀ ਬਹਿਸ ਹੋਈ ਤੇ ਉੱਥੋਂ ਫਿਰ ਰਾਤੀ ਜਾ ਕੇ ਕੱਲ ਰਾਤ ਦੋ ਵਜੇ ਜਾ ਕੇ ਇਹ ਬਿੱਲ ਲੋਕ ਸਭਾ ਚ ਪਾਸ ਹੋ ਗਿਆ ਤੇ ਫਿਰ ਰਾਜ ਸਭਾ ਦੇ ਵਿੱਚ ਜਾ ਕੇ ਬਹੁਮਤ ਦੇ ਨਾਲ ਪਾਸ ਹੋਇਆ ਦੋਨਾਂ ਸਦਨਾਂ ਦੇ ਵਿੱਚ।
ਹੂੰ ਜੀ, ਹੂੰ
ਹੁਣ ਇਹ ਰਾਸ਼ਟਰਪਤੀ ਕੋਲ ਜਾਊਗਾ ਤੇ ਰਾਸ਼ਟਰਪਤੀ ਵੱਲੋਂ ਇਹਨੂੰ ਪ੍ਰਵਾਨਗੀ ਦੇਣ ਤੋਂ ਬਾਅਦ ਇਹ ਕਾਨੂੰਨ ਦਾ ਰੂਪ ਅਖਤਿਆਰ ਕਰ ਲਊਗਾ।
ਹੂੰ ਹੂੰ
ਬੜੀ ਇੰਟਰਸਟਿੰਗ ਗੱਲ ਹੈ ਵੀ ਇਹਦੇ ਤੇ ਬਹੁਤ ਵਿਰੋਧੀ ਧਿਰ ਨੇ ਰੌਲਾ ਪਾਇਆ ਕਿ ਇਹ ਜਿਹੜਾ ਬਿੱਲ ਆ ਮੁਸਲਮਾਨਾਂ ਦੇ ਅਧਿਕਾਰਾਂ ਤੇ ਡਾਕਾ ਮਾਰ ਰਿਹਾ ਆ, ਇਹ ਉਹਨਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਸਿੱਧੇ ਸਿੱਧੇ ਰੂਪ ਦੇ ਵਿੱਚ ਦਖਲ ਅੰਦਾਜ਼ੀ ਆ।
ਹੂੰ ਹੂੰ ਹੂੰ
ਸਰਕਾਰ ਦਾ ਪੱਖ ਇਹ ਆ ਕਿ ਸਰਕਾਰ ਦਾ ਇਹ ਕਹਿਣਾ ਕਿ ਇਹ ਦਖਲਅੰਦਾਜ਼ੀ ਨਹੀਂ ਹੈ, ਇਹ ਸਿਰਫ ਜ਼ਮੀਨ ਨਾਲ ਜੁੜੇ ਹੋਏ ਮਾਮਲੇ ਨੇ, ਇਹ ਉਹਦੇ ਨਾਲ ਜੁੜਿਆ ਹੋਇਆ ਹੀ ਮਾਮਲਾ ਆ।
ਹੂੰ ਜੀ।
ਇਹਦੇ ਵਿੱਚ ਜਿਹੜੀਆਂ ਗਰੀਬ ਮੁਸਲਮਾਨ ਔਰਤਾਂ ਨੇ ਜਾਂ ਗਰੀਬ ਮੁਸਲਮਾਨ ਵਰਗ ਨੇ, ਸਾਨੂੰ ਉਹਦੇ ਹੱਕਾਂ ਦੀ ਵਧੇਰੇ ਚਿੰਤਾ ਹੈ, ਜਿਹਦੇ ਕਰਕੇ ਅਸੀਂ ਇਹ ਸਾਰਾ ਕਰ ਰਹੇ ਹਾਂ।
ਹੂੰ ਹੂੰ
ਪਰ ਵਿਰੋਧੀ ਧਿਰ ਨੇ ਕਾਫੀ ਇਹਦੇ ਤੇ ਲੌਜਿਕ ਦਿੱਤਾ, ਪਰ ਸਰਕਾਰ ਨੇ ਇਹਨੂੰ ਮੰਨਿਆ ਨਹੀਂ ਤੇ ਆਪਣੀ ਜ਼ਿੱਦ ਪੁਗਾਈ ਤੇ ਇਹ ਕਾਨੂੰਨ ਬਣਾਉਣ ਦੇ ਰਾਹ ਤੇ ਪੈ ਗਏ।
ਹੂੰ ਹੂੰ
ਸਵਾਲ ਇਹਦੇ ਵਿੱਚ ਵੱਡੇ ਨੇ, ਬਹੁਤ ਸਾਰੇ ਸਵਾਲ ਨੇ ਵੀ ਕੀ ਜਿਹੜੀਆਂ ਹਿੰਦੂ ਧਾਰਮਿਕ ਸੰਸਥਾਵਾਂ ਨੇ ਜਾਂ ਹਿੰਦੂ ਮੱਠਾਂ ਜਾਂ ਹਿੰਦੂ ਜਿਹੜੇ ਅਦਾਰੇ ਨੇ, ਉਹਨਾਂ ਦੀ ਹਜ਼ਾਰਾਂ ਲੱਖਾਂ ਏਕੜ ਜ਼ਮੀਨ ਆ, ਕੀ ਉਹਨਾਂ ਦੇ ਵਿੱਚ ਜਿਹੜੀ ਸੈਕੂਲਰਿਜ਼ਮ ਦੀ ਭਾਵਨਾ ਲਿਆਂਦੀ ਗਈ ਆ?
ਹੂੰ ਹੂੰ ਜੀ।
ਉਹਦੇ ਵਿੱਚ ਤਾਂ ਕੋਈ ਸੈਕੂਲਰਿਜ਼ਮ ਦੀ ਭਾਵਨਾ ਨਹੀਂ, ਉਹਦੇ ਵਿੱਚ ਕੋਈ ਮੁਸਲਮਾਨ ਮੈਂਬਰ ਨਹੀਂ ਬਣ ਸਕਦਾ ਇਸ ਵਕਫ਼ ਸੋਧ ਬਿੱਲ ਦੇ ਮੁਤਾਬਕ।
ਹੂੰ
ਜਿੱਦਾਂ ਇਹਨਾਂ ਨੇ ਕਿਹਾ ਵੀ ਜਿਹੜੇ ਵਕਫ਼ ਬੋਰਡ ਬਣ ਗਏ ਉਹਨਾਂ ਦੇ ਵਿੱਚ ਐਮਪੀ ਵੀ ਹੋਣਗੇ ਤੇ ਉਹਨਾਂ ਦੇ ਵਿੱਚ ਨਾਨ ਮੁਸਲਿਮ ਵੀ ਹੋਣਗੇ ਤੇ ਔਰਤਾਂ ਵੀ ਉਹਦੇ ਵਿੱਚ ਹੋਣਗੀਆਂ।
ਹੂੰ ਹੂੰ
ਪਰ ਦੂਜੇ ਪਾਸੇ ਹਿੰਦੂ ਧਾਰਮਿਕ ਸੰਸਥਾਵਾਂ, ਸਿੱਖ ਧਾਰਮਿਕ ਸੰਸਥਾਵਾਂ ਜਾਂ ਜਿਹੜੇ ਸਿੱਖ ਧਾਰਮਿਕ ਸੰਸਥਾਵਾਂ ਜਾਂ ਹਿੰਦੂ ਧਾਰਮਿਕ ਸੰਸਥਾਵਾਂ, ਜੈਨ, ਬੋਧੀ ਜਾਂ ਬਾਕੀ ਜਿਹੜੇ ਧਰਮਾਂ ਦੇ ਧਾਰਮਿਕ ਅਦਾਰੇ ਆ, ਉਹਨਾਂ ਦੇ ਨਾਲ ਜਿਹੜੀਆਂ ਜ਼ਮੀਨਾਂ ਜੁੜੀਆਂ ਹੋਈਆਂ, ਉਹਨਾਂ ਦੇ ਵਿੱਚ ਤਾਂ ਕੋਈ ਵਾਧੂ ਜਿਹੜੇ ਨੇ ਦੂਸਰੇ ਧਰਮਾਂ ਦੇ ਲੋਕਾਂ ਦੀ ਕੋਈ ਸ਼ਮੂਲੀਅਤ ਨਹੀਂ ਹੈ, ਪਰ ਇਹਦੇ ਵਿੱਚ ਮਿੱਥ ਕੇ ਕੀਤਾ ਜਾ ਰਿਹਾ।
ਹੂੰ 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 ਜੀ ਹੂੰ
ਵੱਡੀ ਗੱਲ ਇਹਦੇ ਵਿੱਚ ਇਹ ਆ ਕਿ ਵਕਫ ਬੋਰਡ ਰੜਕ ਰਿਹਾ ਸੀ, ਕਿਉਂਕਿ ਮੁਸਲਮਾਨਾਂ ਦੀ ਇੰਸਟੀਟਿਊਸ਼ਨ ਆ, ਛੱਤੀ ਲੱਖ ਕਰੋੜ ਜਿਹੜੀ ਆ ਇਹਦੇ ਨਾਂ ਤੇ ਜ਼ਮੀਨ ਆ ਵਕਫ ਬੋਰਡਾਂ ਦੇ ਕੋਲ, ਜਿਹਦੇ ਵਿੱਚ ਸਰਕਾਰ ਦਾ ਇਹ ਕਹਿਣਾ ਹੈ ਕਿ ਇਹ ਉਸ ਜ਼ਮੀਨ ਦੀ ਇੱਕ ਸਹੀ ਯੂਟਿਲਾਈਜੇਸ਼ਨ ਦੇ ਲਈ, ਸਾਰਿਆਂ ਦੇ ਭਲੇ ਲਈ ਉਹ ਜ਼ਮੀਨ ਵਰਤੀ ਜਾਊਗੀ।
ਹੂੰ ਹੂੰ ਹੂੰ
ਵਿਰੋਧੀ ਧਿਰ ਇਹਦਾ ਮਜ਼ਬੂਤੀ ਨਾਲ ਵਿਰੋਧ ਕਰ ਰਹੀ ਹੈ ਕਿ ਅਸਲ ਦੇ ਵਿੱਚ ਸਰਕਾਰ ਜਿੱਦਾਂ ਪਹਿਲਾਂ ਮੁਸਲਮਾਨਾਂ ਦੇ ਹੱਕਾਂ ਤੇ ਡਾਕਾ ਮਾਰਦੀ ਆ ਰਹੀ ਸੀ, ਇਹ ਵੀ ਉਹਨਾਂ ਦੇ ਹੱਕਾਂ ਤੇ ਇੱਕ ਤਰ੍ਹਾਂ ਦਾ ਸਰਕਾਰ ਨੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਆ।
ਹੂੰ ਹੂੰ ਜੀ ਹੂੰ ਹੂੰ ਹੂੰ
ਇਹਦੇ ਨਾਲ ਮੁਸਲਮਾਨਾਂ ਦੀ ਭਲਾਈ ਇਹਨਾਂ ਦਾ ਕੋਈ ਮਕਸਦ ਨਹੀਂ ਆ।
ਹੂੰ ਹੂੰ
ਗੱਲ ਵੀ ਠੀਕ ਲੱਗਦੀ ਹੈ, ਕਿਉਂਕਿ ਸਾਡੇ ਮੁਲਕ ਦੇ ਵਿੱਚ ਜਦੋਂ ਸਾਰੇ ਜਿਹੜੇ ਪ੍ਰਧਾਨ ਮੰਤਰੀ ਤੋਂ ਲੈ ਕੇ ਹੇਠਲੇ ਪੱਧਰ ਦੇ ਜਿਹੜੇ ਭਾਜਪਾ ਆਗੂ ਨੇ, ਮੁਸਲਮਾਨਾਂ ਦੇ ਖਿਲਾਫ ਚੋਣਾਂ ਦੌਰਾਨ, ਚੋਣਾਂ ਤੋਂ ਬਾਅਦ ਕੂੜ ਪ੍ਰਚਾਰ ਕਰਦੇ ਆ, ਲਗਾਤਾਰ ਇਦਾਂ ਦੇ ਵੀ ਸਲੋਗਨ ਦਿੱਤੇ ਜਾਂਦੇ ਆ, ਗੋਲੀ ਮਾਰੋ ਇਨ ਗੱਦਾਰਾਂ ਕੋ ਟਾਈਪ ਦੇ, ਤੇ ਉਸ ਦੌਰ ਦੇ ਵਿੱਚ ਇਹ ਮੁਸਲਮਾਨਾਂ ਦੀ ਭਲਾਈ ਦੀ ਗੱਲ ਕਰ ਰਿਹਾ।
ਹੂੰ ਜੀ ਹੂੰ ਹੂੰ ਜੀ ਜੀ ਹੂੰ
ਮਨਸ਼ਾ ਅਸਲ ਦੇ ਵਿੱਚ ਹੋ ਰਿਹਾ, ਮਨਸ਼ਾ ਤਾਂ ਇਹੀ ਆ ਵੀ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਨੂੰ ਹਥਿਆਉਣ ਦੀ ਇੱਕ ਸਾਜ਼ਿਸ਼ ਆ, ਉਹਨਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਅੰਦਾਜ਼ੀ ਕਰਨ ਦੀ ਜਾਂ ਉਹਦੇ ਵਿੱਚ ਆਪਣਾ ਜਿਹੜਾ ਗਲਬਾ ਵਧਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ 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 ਜੀ, ਤੁਸੀਂ ਇਹ ਕਹਿ ਸਕਦੇ ਆ ਕਿ ਕੇਂਦਰ ਸਰਕਾਰ ਜਿਹੜੀ ਹੈ ਇੱਕ ਤਰ੍ਹਾਂ ਹਿੰਦੂ ਰਾਜ ਸਥਾਪਿਤ ਕਰਨ ਦੀ ਪੂਰੀ ਕੋਸ਼ਿਸ਼ ਜਿਹੜੀ ਲਗਾਤਾਰ ਕਰ ਰਹੀ ਹੈ, ਔਰ ਵਿਰੋਧੀ ਉਹਨਾਂ ਦੇ ਉੱਤੇ ਇਦਾਂ ਦੇ ਇਲਜ਼ਾਮ ਵੀ ਲਗਾਉਂਦੇ ਨੇ ਕਿ ਇਹ ਇੱਕ ਤਰ੍ਹਾਂ ਸੱਚ ਨੇ?
ਬਿਲਕੁਲ, ਦੋ ਹਜ਼ਾਰ ਚੌਦਾਂ ਤੋਂ ਹੀ ਇੱਕ ਰਾਸ਼ਟਰਵਾਦ ਦੇ ਨਾਂ ਹੇਠ ਹਿੰਦੂ ਸੁਪਰਮੇਸੀ ਜਿਹੜੀ ਇੱਕ ਦੱਬੀ ਹੋਈ ਭਾਵਨਾ ਸੀਗੀ, ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਤੋਂ ਲਗਾਤਾਰ ਉਸ ਪਾਸੇ ਯਤਨ ਕੀਤੇ ਜਾ ਰਹੇ ਆ ਭਾਜਪਾ ਦੀ ਅਗਵਾਈ ਵਾਲੀ ਸਰਕਾਰ ਵੱਲੋਂ।
ਹੂੰ ਹੂੰ
ਆਰ ਐਸ ਐਸ ਦੀ ਉਹਦੇ ਵਿੱਚ ਪੂਰੀ ਤਰ੍ਹਾਂ ਬੈਕ ਹੈਗੀ ਆ ਤੇ ਉਹਦੇ ਵਿੱਚ ਸਾਰੇ ਇਹਨਾਂ ਦੇ ਕਦਮ ਜਿਹੜੇ ਨੇ ਉਹ ਇਸੇ ਦਿਸ਼ਾ ਵੱਲ ਨੂੰ ਜਾ ਰਹੇ ਨੇ ਕਿ ਜਿਹੜੇ ਹਿੰਦੂ ਨੇ ਇਸ ਮੁਲਕ ਦੇ ਸੌ ਕਰੋੜ ਦੇ ਲਗਭਗ ਜਿਹੜੇ ਇਸ ਮੁਲਕ 'ਚ ਹਿੰਦੂ ਰਹਿੰਦੇ ਆ, ਉਹਨਾਂ ਦੀ ਸੁਪਰਮੇਸੀ ਸਥਾਪਿਤ ਹੋਵੇ। ਉਹਦੇ ਜਿਵੇਂ ਵਿਦੇਸ਼ ਦੇ ਵਿੱਚ ਅਮਰੀਕਾ ਦੇ ਵਿੱਚ ਟਰੰਪ ਜਾਂ ਹੋਰ ਮੁਲਕਾਂ ਦੇ ਵਿੱਚ ਵਾਈਟ ਸੁਪਰਮੇਸੀ ਦੀ ਗੱਲ ਹੁੰਦੀ ਆ, ਜਾਂ ਬਹੁਤ ਸਾਰੇ ਹੋਰ ਮੁਲਕਾਂ ਦੇ ਵਿੱਚ ਮੁਸਲਮਾਨ ਸੁਪਰਮੇਸੀ ਦੀ ਗੱਲ ਹੁੰਦੀ ਆ, ਉਵੇਂ ਇੱਥੇ ਵੀ ਭਾਜਪਾ ਜਿਹੜੀ ਆ, ਇਹਨਾਂ ਨੂੰ ਰਾਈਟ ਵਿੰਗਰ ਵੀ ਕਹਿ ਦਿੰਦੇ ਆ, ਇਹ ਹਿੰਦੂ ਡੋਮੀਨੈਂਸ ਜਾਂ ਹਿੰਦੂ ਸੁਪਰਮੇਸੀ ਦੀ ਗੱਲ ਕਰਦੇ ਨੇ, ਤੇ ਇਸੇ ਕਰਕੇ ਨੰਗੇ ਚਿੱਟੇ ਰੂਪ ਦੇ ਵਿੱਚ ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਦੀ ਹੋਂਦ ਨੂੰ ਇਹਨਾਂ ਨੇ ਖਤਰਾ ਬਣਾਇਆ ਹੋਇਆ।
ਹੂੰ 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 ਹੂੰ
ਅਸਲ ਦੇ ਵਿੱਚ ਤਾਂ ਇਹਦੇ ਇਹ ਇਹ ਵੀ ਇੱਕ ਝੂਠ ਫੈਲਾਇਆ ਜਾ ਰਿਹਾ ਵੀ ਹਿੰਦੂ ਮਹਾਨ ਹੋ ਰਿਹਾ।
ਜੀ
ਅਸਲ ਦੇ ਵਿੱਚ ਰਾਸ਼ਟਰਵਾਦ ਜਾਂ ਹਿੰਦੂਤਵ ਦੇ ਨਾਂ ਹੇਠ ਜਿਹੜੀ ਲੋਕਾਂ ਦੀ ਲੁੱਟ ਹੋ ਰਹੀ ਆ, ਉਹਨੂੰ ਅਣਡਿੱਠ ਕਰਨ ਦੇ ਲਈ ਇਹ ਸ਼ਗੂਫੇ ਛੱਡੇ ਜਾ ਰਹੇ ਆ।
ਹੂੰ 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 ਹੂੰ
ਅਸਲ ਦੇ ਹੁਣ ਅਸੀਂ ਇੱਕੀਵੀਂ ਸਦੀ ਦੇ ਵਿੱਚ ਪਹੁੰਚੇ ਹੋਏ ਆ।
ਹੂੰ
ਇੱਕੀਵੀਂ ਸਦੀ ਦੇ ਵਿੱਚ ਤੁਸੀਂ ਵਾਈਟ ਸੁਪਰਮੇਸੀ, ਹਿੰਦੂ ਸੁਪਰਮੇਸੀ, ਮੁਸਲਮਾਨ ਸੁਪਰਮੇਸੀ ਦੀਆਂ ਗੱਲਾਂ ਕਰਕੇ ਲੋਕਾਂ ਨੂੰ ਉਹਨਾਂ ਦੇ ਜਿਹੜੇ ਹਕੀਕੀ ਮਸਲੇ ਨੇ, ਰੁਜ਼ਗਾਰ, ਸਿਹਤ, ਸਿੱਖਿਆ ਦੇ, ਉਹਨਾਂ ਤੋਂ ਤੁਸੀਂ ਉਹਨਾਂ ਦਾ ਧਿਆਨ ਵੰਡ ਰਹੇ ਹੋ, ਹੋਰ ਕੁਝ ਨਹੀਂ ਕਰ ਰਹੇ।
ਹੂੰ ਜੀ ਹੂੰ
ਤੇ ਕਿਉਂਕਿ ਇਸ ਯੁੱਗ ਦੇ ਵਿੱਚ ਉਦਾਂ ਦੀ ਸੁਪਰਮੇਸੀ ਸੰਭਵ ਨਹੀਂ ਹੈ ਜਿਹੜੀ ਅੱਜ ਤੋਂ ਸੌ ਸਾਲ ਪਹਿਲਾਂ ਤੱਕ ਸੰਭਵ ਸੀਗੇ ਵੀ ਲੋਕਾਂ ਨੂੰ ਤੁਸੀਂ ਗੁੰਮਰਾਹ ਕਰ ਲਓ।
ਹੂੰ ਜੀ
ਮਤਲਬ ਹੁਣ ਲੜਾਈ ਸਾਰੀ ਆਰਥਿਕਤਾ ਦੀ ਹੈਗੀ ਆ, ਪਰ ਉਹਨੂੰ ਸ਼ੇਪ ਕੋਈ ਵੀ ਦੇ ਲੈਂਦੇ ਆ, ਕਦੀ ਰਾਸ਼ਟਰਵਾਦ, ਕਦੀ ਹਿੰਦੂਤਵ ਤੇ ਕਦੀ ਕੁਛ।
ਹੂੰ ਜੀ ਸਰ, ਅਗਲੀ ਖਬਰ ਦੇ ਵੱਲ ਹੁਣ ਵਧਦੇ ਹਾਂ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਗੱਲ ਕਰ ਲੈਂਦੇ ਹਾਂ। ਜਦੋਂ ਤੋਂ ਆਏ ਨੇ ਰੋਜ਼ ਕੋਈ ਨਾ ਕੋਈ ਗੱਲ ਇਹੋ ਜਿਹੀ ਕਰ ਦਿੰਦੇ ਨੇ ਜਿਹਦੇ ਨਾਲ ਪੂਰੇ ਮੁਲਕ ਦੇ ਜਿਹੜੇ ਦੇਸ਼ ਨੇ ਉਹ ਸੋਚਾਂ 'ਚ ਪੈ ਜਾਂਦੇ ਨੇ। ਹੁਣ ਉਹਨਾਂ ਨੇ ਆਪਣੇ ਪਹਿਲਾਂ ਕੀਤੇ ਗਏ ਐਲਾਨ ਦੇ ਮੁਤਾਬਕ ਗੱਲ ਕੀਤੀ ਆ ਕਿ ਭਾਰਤ ਦੇ ਸਣੇ ਸੱਠ ਹੋਰ ਮੁਲਕਾਂ ਦੇ ਉੱਤੇ ਜਿਹੜਾ ਹੈ ਦੁਵੱਲਾ ਟੈਰਿਫ ਲਾਉਣ ਦਾ ਜਿਹੜਾ ਫੈਸਲਾ ਉਹਨਾਂ ਨੇ ਲੈ ਲਿਆ ਆ। ਇਹਦਾ ਕੀ ਅਸਰ ਹੋਊਗਾ ਆਪਣੇ ਦੇਸ਼ ਭਾਰਤ ਦੇ ਉੱਤੇ?
ਦੇਖੋ, ਇਹਦੇ ਵਿੱਚ ਹੋ ਕੀ ਰਿਹਾ ਵੀ ਟਰੰਪ ਸਾਹਿਬ ਨੇ ਪਰਸੋਂ ਪਰਸੋਂ ਅੱਧੀ ਰਾਤ ਤੋਂ ਬਾਅਦ ਇਹ ਐਲਾਨ ਕਰਤਾ ਆ ਕਿ ਦੁਨੀਆ ਦੇ ਜਿਹੜੇ ਸੱਠ ਮੁਲਕ ਨੇ ਉਹਨਾਂ ਤੇ ਦੁਵੱਲਾ ਟੈਰਿਫ ਅਸੀਂ ਲਾ ਰਹੇ ਹਾਂ।
ਹੂੰ
ਭਾਰਤ ਤੇ ਛੱਬੀ ਪਰਸੈਂਟ ਟੈਕਸ ਲਾਉਣ ਦੀ ਗੱਲ ਕੀਤੀ, ਦਸਤਾਵੇਜ਼ਾਂ ਦੇ ਵਿੱਚ ਸਤਾਈ ਪਰਸੈਂਟ ਜਿਹੜਾ ਟੈਕਸ ਆ ਭਾਰਤ ਤੇ ਲਾਇਆ ਗਿਆ ਫਲੈਟ।
ਹੂੰ
ਸ਼੍ਰੀਲੰਕਾ ਤੇ ਵੀ ਲਾਇਆ, ਬੰਗਲਾਦੇਸ਼ ਤੇ ਵੀ ਲਾਇਆ, ਵੀਅਤਨਾਮ, ਕੰਬੋਡੀਆ, ਥਾਈਲੈਂਡ, ਜਾਪਾਨ, ਯੂਰਪੀ ਯੂਨੀਅਨ, ਕੈਨੇਡਾ, ਨਾਲ ਦੀ ਨਾਲ ਇਹਦੇ ਵਿੱਚ ਚੀਨ ਤੇ ਵੀ ਲਾਇਆ ਗਿਆ।
ਹੂੰ ਹੂੰ
ਦੁਨੀਆ ਦੇ ਬਹੁਤ ਸਾਰੇ ਮੁਲਕਾਂ ਨੇ ਉਹਦੇ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਆ, ਚਾਹੇ ਯੂਰਪੀ ਯੂਨੀਅਨ ਦੀ ਜਿਹੜੀ ਹੈੱਡ ਆ, ਚਾਹੇ ਫਰਾਂਸ ਆ ਤੇ ਚਾਹੇ ਚੀਨ ਆ, ਇਹਨਾਂ ਨੇ ਇਹਦੇ ਤੇ ਇੱਕ ਤਿੱਖੀ ਜਿਹੜੀ ਆਪਣੀ ਪ੍ਰਤੀਕਿਰਿਆ ਦਿੱਤੀ ਆ ਵੀ ਅਸੀਂ ਇਹਦੇ ਤੇ ਜਵਾਬੀ ਕਾਰਵਾਈ ਕਰਾਂਗੇ।
ਹੂੰ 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 ਹੂੰ
ਭਾਰਤ ਨੇ ਇਹਦੇ ਤੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ, ਪਰ ਭਾਰਤ ਨੇ ਇਹਦੇ ਤੇ ਹਾਲੇ ਤੱਕ ਚੁੱਪੀ ਵੱਟੀ ਹੋਈ ਆ, ਲਗਾਤਾਰ ਚੁੱਪੀ ਵੱਟੀ ਹੋਈ ਆ।
ਹੂੰ ਲਗਾਤਾਰ ਚੁੱਪੀ ਵੱਟੀ ਹੋਈ ਆ।
ਸਾਡੇ ਮੁਲਕ ਦੇ ਪ੍ਰਧਾਨ ਮੰਤਰੀ ਥਾਈਲੈਂਡ ਯਾਤਰਾ ਤੇ ਚਲੇ ਗਏ ਨੇ। ਪੂਰੀ ਕੈਬਨਿਟ ਦੇ ਵਿੱਚੋਂ ਕਿਸੇ ਨੇ ਵੀ ਇਹਦੇ ਇਹਨੂੰ ਲੈ ਕੇ ਕੋਈ ਆਫੀਸ਼ੀਅਲ ਪ੍ਰਤੀਕਿਰਿਆ ਨਹੀਂ ਦਿੱਤੀ, ਨਾ ਕੋਈ ਪ੍ਰੈਸ ਕਾਨਫਰੰਸ ਕੀਤੀ ਆ, ਸਿਰਫ ਪ੍ਰੈਸ ਨੋਟ ਜਾਰੀ ਕੀਤੇ ਜਾ ਰਹੇ ਨੇ ਤੇ ਸਿਰਫ ਵਕਫ ਜਿਹੜਾ ਸੋਧ ਬਿੱਲ ਆ ਉਹਦਾ ਜ਼ਿਆਦਾ ਰੌਲਾ ਪਾਇਆ ਜਾ ਰਿਹਾ, ਉਹਨੂੰ ਹੀ ਦੇਸ਼ ਦੇ ਹਿੱਤ ਦੇ ਵਿੱਚ ਜ਼ਿਆਦਾ ਵੱਡਾ ਦੱਸਿਆ ਜਾ ਰਿਹਾ।
ਜੀ। ਹੂੰ ਹੂੰ
ਹੁਣ ਇਹਦੇ ਵਿੱਚ ਇੱਕ ਸਵਾਲ ਪੈਦਾ ਹੁੰਦਾ ਕਿ ਸਾਡੇ ਜਿਹੜੇ ਮੁਲਕ ਦੀਆਂ ਜਾਂ ਸਾਡੇ ਸੂਬੇ ਦੀਆਂ ਜ਼ਿਆਦਾਤਰ ਅਖਬਾਰਾਂ ਨੇ, ਇਹ ਜਿਹੜਾ ਟੈਰਿਫ ਆ ਇਹਦਾ ਜਿਹੜਾ ਜ਼ਿਆਦਾ ਇੰਪੈਕਟ ਸਾਡੇ ਤੇ ਨਹੀਂ ਆਉਣਾ, ਇਹਦਾ ਸਾਡੇ ਤੇ ਪ੍ਰਭਾਵ ਨਹੀਂ ਪੈਣਾ।
ਹੂੰ ਜੀ ਹੂੰ
ਤੇ ਇਹ ਇਹਨੂੰ ਸਿੱਧੇ ਸਿੱਧੇ ਰੂਪ ਚ ਕਿਹਾ ਜਾ ਰਿਹਾ ਵੀ ਇਹ ਹੈਡਲਾਈਨ ਮੈਨੇਜਮੈਂਟ ਕੀਤੀ ਗਈ ਆ।
ਜੀ।
ਅਸਲ ਦੇ ਵਿੱਚ ਤਾਂ ਇਹਦੇ ਸਹੀ ਨਤੀਜੇ ਤਾਂ ਅੱਜ ਜਿਹੜੀ ਆ ਜਿਹੜਾ ਸੈਂਸੈਕਸ ਆ ਜਾਂ ਜਿਹੜਾ ਸਾਡਾ ਸ਼ੇਅਰ ਬਾਜ਼ਾਰ ਆ, ਉਹਨੇ ਪ੍ਰਤੀਕਿਰਿਆ ਦੇ ਦਿੱਤੀ ਆ।
ਹੂੰ ਬਾਜ਼ਾਰ ਆ ਜੀ,
ਅੱਜ ਅੱਠ ਸੌ ਪੁਆਇੰਟ ਤੋਂ ਵੱਧ ਅੱਜ ਟੁੱਟ ਗਿਆ, ਤਿੰਨ ਸੌ ਪੁਆਇੰਟ ਤੋਂ ਵੱਧ ਕੱਲ ਟੁੱਟ ਗਿਆ ਸੀ।
ਹੂੰ ਹੂੰ
ਸੋ ਇੱਕ ਜਿਹੜੀ ਲਗਾਤਾਰ ਮੰਦੀ ਪਹਿਲਾਂ ਚੱਲ ਰਹੀ ਸੀ, ਉਹ ਹੁਣ ਹੋਰ ਮੰਦੀ ਵੱਲ ਨੂੰ ਅਸੀਂ ਵਧ ਰਹੇ ਹਾਂ।
ਹੂੰ ਹੂੰ ਹੂੰ
ਇੱਕ ਜਿਹੜੇ ਟਰੰਪ ਦੇ ਇਹਨਾਂ ਫੈਸਲਿਆਂ ਦੇ ਨਾਲ ਇੱਕ ਗਲੋਬਲ ਰਿਸੈਸ਼ਨ ਦੇ ਜਿਹੜੇ ਜਿਹੜੇ ਆਸਾਰ ਬਣ ਰਹੇ ਨੇ, ਵਿਸ਼ਵ ਮਹਾਮੰਦੀ ਦੇ ਜਿਹੜੇ ਆਸਾਰ ਵੱਡੇ ਪੱਧਰ ਤੇ ਲੱਗਣ ਲੱਗ ਪਏ ਨੇ।
ਆਸਾਰ ਬਣ ਰਹੇ ਨੇ ਜੀ।
ਦੂਸਰਾ, ਜਿਹੜੇ ਨੱਬੇ ਦੇ ਦਹਾਕੇ ਦੇ ਵਿੱਚ ਜਿਹੜੀ ਨਿਊ ਇਕਨੋਮਿਕ ਪਾਲਿਸੀ ਦੁਨੀਆ ਦੇ ਵਿੱਚ ਗਲੋਬਲਾਈਜੇਸ਼ਨ, ਲਿਬਰਲਾਈਜੇਸ਼ਨ ਤੇ ਪ੍ਰਾਈਵੇਟਾਈਜੇਸ਼ਨ ਦੀ ਜਿਹੜੀਆਂ ਨੀਤੀਆਂ ਪੂਰੀ ਦੁਨੀਆ ਨੇ ਅਪਣਾ ਲਈਆਂ ਸੀਗੀਆਂ, ਉਹ ਲੱਗ ਰਿਹਾ ਵੀ ਅਮਰੀਕਾ ਦੇ ਇਹਨਾਂ ਕਦਮਾਂ ਦੇ ਨਾਲ ਉਹਨਾਂ ਨੀਤੀਆਂ ਤੋਂ ਸਟੈਪ ਬੈਕ ਹੋਣਗੇ ਮੁਲਕ, ਦੁਬਾਰਾ ਤੋਂ ਇੱਕ ਜਿਹੜੀ ਸੁੰਗੜੀ ਆਰਥਿਕਤਾ ਵਾਲੇ ਜਿਹੜੇ ਮੁਲਕ ਫਿਰ ਤੋਂ ਬਣਨਗੇ।
ਹੂੰ ਹੂੰ ਜੀ ਹੂੰ
ਇਦਾਂ ਦੇ ਕੁਝ ਖਦਸ਼ੇ ਵਧੇਰੇ ਪ੍ਰਗਟ ਕੀਤੇ ਜਾ ਰਹੇ ਨੇ। ਇਹਦੇ ਨਾਲ ਪੂਰੀ ਤਰ੍ਹਾਂ ਦੁਨੀਆ ਭਰ ਦੇ ਵਿੱਚ ਜੀਓਪੋਲੀਟੀਕਲ ਹਾਲਾਤ ਤਾਂ ਬਦਲਣਗੇ ਬਦਲਣਗੇ, ਆਰਥਿਕ ਹਾਲਾਤ ਵੀ ਪੂਰੀ ਤਰ੍ਹਾਂ ਬਦਲ ਜਾਣਗੇ।
ਹੂੰ
ਜਾਪਾਨ ਦੇ ਪ੍ਰਧਾਨ ਮੰਤਰੀ ਨੇ ਤਾਂ ਸਿੱਧੇ ਸਿੱਧੇ ਰੂਪ ਚ ਕਹਿ ਵੀ ਦਿੱਤਾ ਹੈ ਕਿ ਇਹਦੇ ਨਾਲ ਸਿਰਫ ਆਰਥਿਕ ਰਿਸ਼ਤੇ ਨਹੀਂ ਜੁੜੇ ਹੋਏ, ਇਹਦੇ ਨਾਲ ਸਿਆਸੀ ਰਿਸ਼ਤੇ ਵੀ ਬੱਝੇ ਹੋਏ ਆ।
ਜੀ ਹੂੰ ਹੂੰ ਜੀ।
ਇਹਦਾ ਇਸੇ ਕਰਕੇ ਬਹੁਤ ਡੂੰਘਾ ਇੰਪੈਕਟ ਦੇਖਿਆ ਜਾ ਰਿਹਾ, ਕਿਉਂਕਿ ਉੱਨੀ ਸੌ ਤੀਹ ਦੀ ਮਹਾਮੰਦੀ ਜੇ ਜਿਹੜੇ ਮੁਲਕਾਂ ਨੇ ਝੱਲੀ ਆ, ਉਹਨਾਂ ਨੇ ਉਸ ਦੌਰ ਦੇ ਵਿੱਚ ਦੇਖਿਆ ਕੀ ਹੋਇਆ।
ਹੂੰ
ਦੋ ਹਜ਼ਾਰ ਸੱਤ ਨੌ ਦੇ ਵਿੱਚ ਜਿਹੜੀ ਮਹਾਮੰਦੀ ਆਈ ਸੀ, ਮੰਦੀ ਆਈ ਸੀ, ਉਹ ਵੀ ਲੋਕਾਂ ਨੇ ਦੇਖਿਆ ਵੀ ਦੁਨੀਆ ਦੇ ਹਾਲਾਤ ਕੀ ਹੋ ਗਏ ਸੀ।
ਹੂੰ ਹੂੰ ਹੂੰ
ਇੱਥੋਂ ਤੱਕ ਕਿ ਅਮਰੀਕਾ ਦੇ ਵਿੱਚ ਤਿੰਨ ਹਜ਼ਾਰ ਡਾਲਰ ਪਰ ਮੰਥ ਇੱਕ ਪਰਿਵਾਰ ਦੀ ਜਿਹੜੀ ਆ ਕਾਸਟ ਆਫ ਲਿਵਿੰਗ ਜਿਹੜੀ ਆ ਉਹ ਵੱਧ ਜਾਣੀ ਹੈ, ਇਦਾਂ ਦੇ ਖਦਸ਼ੇ ਪ੍ਰਗਟ ਕੀਤੇ ਜਾ ਰਹੇ।
ਹੂੰ
ਤੇ ਟਰੰਪ ਸਾਹਿਬ ਇਹਦੇ ਤੇ ਇਹ ਕਹਿ ਰਹੇ ਨੇ ਕਿ ਇਹਦੇ ਨਾਲ ਜਿਹੜਾ ਵਕਤੀ ਤੌਰ ਤੇ ਜ਼ਰੂਰ ਥੋੜਾ ਜਿਹਾ ਮੁਲਕ ਨੂੰ ਝਟਕਾ ਲੱਗ ਸਕਦਾ, ਪਰ ਲੰਬੇ ਸਮੇਂ ਲਈ ਜਿਹੜਾ ਮੁਲਕ ਤਰੱਕੀ ਦੀਆਂ ਲੀਹਾਂ ਤੇ ਜਾਊਗਾ।
ਜੀ ਹੂੰ
ਉਹੀ ਗੱਲ ਜਿਹੜੀ ਆਪਾਂ ਪਹਿਲੀ ਖਬਰ ਦੇ ਵਿੱਚ ਕੀਤੀ ਵੀ ਰਾਸ਼ਟਰਵਾਦ ਜਿਹੜਾ ਲੈ ਕੇ ਆਂਦਾ ਜਾ ਰਿਹਾ, ਨੈਸ਼ਨਲਿਜ਼ਮ ਜਿਹੜਾ ਮੁਲਕ ਨੂੰ ਮਜ਼ਬੂਤ ਕਰਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਉਹ ਜੋ ਭਾਰਤ 'ਚ ਮੋਦੀ ਸਾਹਿਬ ਕਰ ਰਹੇ ਨੇ ਉਹੀ ਅਮਰੀਕਾ 'ਚ ਟਰੰਪ ਸਾਹਿਬ ਕਰ ਰਹੇ ਨੇ।
ਹੂੰ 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 ਹੂੰ
ਜਿਹੜਾ ਰਾਸ਼ਟਰਵਾਦ ਦੀ ਚਾਸ਼ਨੀ 'ਚ ਲਪੇਟ ਕੇ ਲੋਕਾਂ ਨੂੰ ਇੱਕ ਗੋਲੀ ਦਿੱਤੀ ਜਾ ਰਹੀ ਆ, ਉਹ ਨਾ ਸਿਰਫ ਅਮਰੀਕਾ, ਭਾਰਤ ਤੇ ਦੁਨੀਆ ਦੇ ਬਾਕੀ ਮੁਲਕਾਂ ਲਈ ਖਤਰੇ ਦੀ ਘੰਟੀ ਆ, ਬਲਕਿ ਸਮੁੱਚੀ ਮਾਨਵਤਾ ਦੇ ਲਈ ਵੀ ਖਤਰੇ ਦੀ ਘੰਟੀ।
ਹੂੰ ਖਤਰੇ ਦੀ ਘੰਟੀ ਆ। ਬਿਲਕੁਲ ਜੀ, ਬਿਲਕੁਲ। ਅਗਲੀ ਖਬਰ ਦੇ ਉੱਤੇ ਵੀ ਚਰਚਾ ਕਰਾਂਗੇ ਅਰੁਣਦੀਪ ਜੀ, ਵਕਤ ਹੈ ਛੋਟੀ ਜੀ ਕਮਰਸ਼ੀਅਲ ਬ੍ਰੇਕ ਦਾ।